ਮੋਗਾ ਜ਼ਿਲ੍ਹੇ 'ਚ ਕਥਿਤ ਬਾਬਾ ਸ਼ਿਵਮ ਨਾਥ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਵੱਡਾ ਵਿਵਾਦ ਖੜ੍ਹਾ ਹੋ ਗਿਆ। ਵੀਡੀਓ 'ਚ ਬਾਬਾ ਇੱਕ ਬਜ਼ੁਰਗ ਮਹਿਲਾ ਦੀ ਆਕਸੀਜਨ ਨਲੀ ਹਟਵਾਉਂਦਾ ਨਜ਼ਰ ਆ ਰਿਹਾ ਹੈ। ਭਰੇ ਦਰਬਾਰ 'ਚ ਬਾਬੇ ਨੇ ਟੋਟਕੇ ਕਰਕੇ ਮਹਿਲਾ ਦੇ ਮੂੰਹ ਤੇ ਲੱਗੀ ਆਕਸੀਜਨ ਸਿਲੰਡਰ ਦੀ ਨਲੀ ਉਤਰਵਾ ਦਿੱਤੀ। ਕੁਝ ਹੀ ਪਲਾਂ ਬਾਅਦ ਮਹਿਲਾ ਦਾ ਸਾਹ ਲੈਣਾ ਔਖਾ ਹੋ ਗਿਆ, ਉਸ ਨੂੰ ਤਕਲੀਫ ਹੋਣ ਲੱਗ ਪਈ। ਇਹ ਦੇਖ ਕੇ ਬਾਬੇ ਨੇ ਕਿਹਾ ਕਿ ਅੱਜ ਬਾਬੇ ਨੂੰ ਕੋਈ ਰਾਹ ਨਹੀਂ ਦਿਖ ਰਿਹਾ। ਜਿਵੇਂ ਹੀ ਮਹਿਲਾ ਦੀ ਹਾਲਤ ਵਿਗੜਨ ਲੱਗੀ, ਉਸ ਦੀ ਆਕਸੀਜਨ ਲਈ ਦੁਬਾਰਾ ਜਿਹੜੀ ਨਲੀ ਹੈ ਉਹ ਲਗਾ ਦਿੱਤੀ ਗਈ। ਇਸ ਤੋਂ ਬਾਅਦ ਬਾਬੇ ਨੇ ਕੁਝ ਟੋਟਕੇ ਦੱਸਦੇ ਹੋਏ ਕਿਹਾ ਕਿ ਜੇ ਉਹ ਉਪਾਅ ਕੀਤੇ ਜਾਣ ਤਾਂ ਮਹਿਲਾ ਠੀਕ ਹੋ ਜਾਵੇਗੀ, ਨਹੀਂ ਤਾਂ ਉਸ ਦਾ ਅੰਤ ਹੋ ਜਾਵੇਗਾ। ਬਾਬੇ ਨੇ ਮਹਿਲਾ ਨੂੰ ਕਿਹਾ ਕਿ ਜਾ ਕੇ ਡਾਕਟਰ ਨੂੰ ਆਪ ਕਹੇਗੀ ਕਿ ਮੈਂ ਠੀਕ ਆ, ਮੇਰੀ ਨਲੀ ਹਟਾ ਦੇ। ਵੀਡੀਓ 'ਚ ਬਾਬਾ ਸਿਗਰਟ ਪੀਂਦਾ, ਮਹਿਲਾ ਨਾਲ ਗੱਲ ਕਰਦਾ ਤੇ ਕਈ ਵਾਰ ਉਸ ਦੇ ਸਿਰ ਤੇ ਹੱਥ ਰੱਖ ਕੇ ਫੂਕ ਮਾਰਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਜਦ ਮਹਿਲਾ ਹਾਫਣ ਲੱਗੀ ਤਾਂ ਬਾਬੇ ਨੇ ਆਖਰਕਾਰ ਕਿਹਾ ਕਿ ਉਸ ਨੂੰ ਆਕਸੀਜਨ ਦੀ ਨਲੀ ਮੁੜ ਲਗਾ ਦਿਓ। ਇਸ ਤੋਂ ਬਾਅਦ ਬਾਬੇ ਨੇ ਦਾਅਵਾ ਕੀਤਾ ਕਿ ਉਸ ਨੂੰ ਅੱਜ ਕੋਈ ਆਤਮਿਕ ਰਾਹਦਾਰੀ ਪ੍ਰਾਪਤ ਨਹੀਂ ਹੋਈ ਤੇ ਇਸੇ ਲਈ ਉਹ ਮਹਿਲਾ ਦਾ ਇਲਾਜ ਨਹੀਂ ਕਰ ਸਕਿਆ। ਬਾਬਾ ਸ਼ਿਵਮ ਨਾਥ ਦਾ ਡੇਰਾ ਮੋਗਾ ਦੇ ਕੋਟਕਪੂਰਾ ਬਾਈਪਾਸ ਦੇ ਨੇੜੇ ਸਥਿਤ ਹੈ, ਜਿੱਥੇ ਉਹ ਹਰ ਵੀਰਵਾਰ ਨੂੰ ਚੌਂਕੀ ਲਗਾਉਂਦਾ ਹੈ। ਡੇਰੇ 'ਚ ਆਉਣ ਵਾਲੇ ਲੋਕਾਂ ਦੇ ਇਲਾਜ ਦੀਆਂ ਵੀਡੀਓਜ਼ ਰਿਕਾਰਡ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀਆਂ ਜਾਂਦੀਆਂ ਨੇ। ਸ਼ਿਵ ਸੈਨਾ ਨਾਲ ਜੁੜੇ ਇੱਕ ਸਥਾਨਕ ਨੇਤਾ ਅਨੁਸਾਰ ਬਾਬਾ ਪਿਛਲੇ ਅੱਠ ਨੌਂ ਸਾਲਾਂ ਤੋਂ ਸੇਵਾ ਕਰ ਰਿਹਾ ਤੇ ਕਿਸੇ ਤੋਂ ਕੁਝ ਨਹੀਂ ਮੰਗਦਾ, ਜੋ ਵੀ ਸ਼ਰਧਾ ਨਾਲ ਦਿੰਦਾ ਉਹ ਲੈਂਦਾ ਹੈ। ਬਾਬਾ ਕਾਲੀ ਮਾਤਾ ਤੇ ਪੀਰ ਬਾਬਾ ਦੀ ਉਪਾਸਨਾ ਕਰਦਾ ਹੈ। ਜਾਣਕਾਰੀ ਦੇ ਮੁਤਾਬਕ ਬਾਬੇ ਦਾ ਪਹਿਲਾਂ ਵੀ ਨਿਹੰਗ ਸਿੰਘਾਂ ਦੇ ਨਾਲ ਵਿਵਾਦ ਹੋ ਚੁੱਕਾ ਹੈ। ਮੋਗਾ ਜ਼ਿਲ੍ਹੇ 'ਚ ਕਥਿਤ ਬਾਬਾ ਸ਼ਿਵਮ ਨਾਥ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਵੱਡਾ ਵਿਵਾਦ ਖੜ੍ਹਾ ਹੋ ਗਿਆ। ਵੀਡੀਓ 'ਚ ਬਾਬਾ ਇੱਕ ਬਜ਼ੁਰਗ ਮਹਿਲਾ ਦੀ ਆਕਸੀਜਨ ਨਲੀ ਹਟਵਾਉਂਦਾ ਨਜ਼ਰ ਆ ਰਿਹਾ ਹੈ। ਭਰੇ ਦਰਬਾਰ 'ਚ ਬਾਬੇ ਨੇ ਟੋਟਕੇ ਕਰਕੇ ਮਹਿਲਾ ਦੇ ਮੂੰਹ ਤੇ ਲੱਗੀ ਆਕਸੀਜਨ ਸਿਲੰਡਰ ਦੀ ਨਲੀ ਉਤਰਵਾ ਦਿੱਤੀ। ਕੁਝ ਹੀ ਪਲਾਂ ਬਾਅਦ ਮਹਿਲਾ ਦਾ ਸਾਹ ਲੈਣਾ ਔਖਾ ਹੋ ਗਿਆ, ਉਸ ਨੂੰ ਤਕਲੀਫ ਹੋਣ ਲੱਗ ਪਈ। ਇਹ ਦੇਖ ਕੇ ਬਾਬੇ ਨੇ ਕਿਹਾ ਕਿ ਅੱਜ ਬਾਬੇ ਨੂੰ ਕੋਈ ਰਾਹ ਨਹੀਂ ਦਿਖ ਰਿਹਾ। ਜਿਵੇਂ ਹੀ ਮਹਿਲਾ ਦੀ ਹਾਲਤ ਵਿਗੜਨ ਲੱਗੀ, ਉਸ ਦੀ ਆਕਸੀਜਨ ਲਈ ਦੁਬਾਰਾ ਜਿਹੜੀ ਨਲੀ ਹੈ ਉਹ ਲਗਾ ਦਿੱਤੀ ਗਈ। ਇਸ ਤੋਂ ਬਾਅਦ ਬਾਬੇ ਨੇ ਕੁਝ ਟੋਟਕੇ ਦੱਸਦੇ ਹੋਏ ਕਿਹਾ ਕਿ ਜੇ ਉਹ ਉਪਾਅ ਕੀਤੇ ਜਾਣ ਤਾਂ ਮਹਿਲਾ ਠੀਕ ਹੋ ਜਾਵੇਗੀ, ਨਹੀਂ ਤਾਂ ਉਸ ਦਾ ਅੰਤ ਹੋ ਜਾਵੇਗਾ। ਬਾਬੇ ਨੇ ਮਹਿਲਾ ਨੂੰ ਕਿਹਾ ਕਿ ਜਾ ਕੇ ਡਾਕਟਰ ਨੂੰ ਆਪ ਕਹੇਗੀ ਕਿ ਮੈਂ ਠੀਕ ਆ, ਮੇਰੀ ਨਲੀ ਹਟਾ ਦੇ। ਵੀਡੀਓ 'ਚ ਬਾਬਾ ਸਿਗਰਟ ਪੀਂਦਾ, ਮਹਿਲਾ ਨਾਲ ਗੱਲ ਕਰਦਾ ਤੇ ਕਈ ਵਾਰ ਉਸ ਦੇ ਸਿਰ ਤੇ ਹੱਥ ਰੱਖ ਕੇ ਫੂਕ ਮਾਰਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਜਦ ਮਹਿਲਾ ਹਾਫਣ ਲੱਗੀ ਤਾਂ ਬਾਬੇ ਨੇ ਆਖਰਕਾਰ ਕਿਹਾ ਕਿ ਉਸ ਨੂੰ ਆਕਸੀਜਨ ਦੀ ਨਲੀ ਮੁੜ ਲਗਾ ਦਿਓ। ਇਸ ਤੋਂ ਬਾਅਦ ਬਾਬੇ ਨੇ ਦਾਅਵਾ ਕੀਤਾ ਕਿ ਉਸ ਨੂੰ ਅੱਜ ਕੋਈ ਆਤਮਿਕ ਰਾਹਦਾਰੀ ਪ੍ਰਾਪਤ ਨਹੀਂ ਹੋਈ ਤੇ ਇਸੇ ਲਈ ਉਹ ਮਹਿਲਾ ਦਾ ਇਲਾਜ ਨਹੀਂ ਕਰ ਸਕਿਆ। ਬਾਬਾ ਸ਼ਿਵਮ ਨਾਥ ਦਾ ਡੇਰਾ ਮੋਗਾ ਦੇ ਕੋਟਕਪੂਰਾ ਬਾਈਪਾਸ ਦੇ ਨੇੜੇ ਸਥਿਤ ਹੈ, ਜਿੱਥੇ ਉਹ ਹਰ ਵੀਰਵਾਰ ਨੂੰ ਚੌਂਕੀ ਲਗਾਉਂਦਾ ਹੈ। ਡੇਰੇ 'ਚ ਆਉਣ ਵਾਲੇ ਲੋਕਾਂ ਦੇ ਇਲਾਜ ਦੀਆਂ ਵੀਡੀਓਜ਼ ਰਿਕਾਰਡ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀਆਂ ਜਾਂਦੀਆਂ ਨੇ। ਸ਼ਿਵ ਸੈਨਾ ਨਾਲ ਜੁੜੇ ਇੱਕ ਸਥਾਨਕ ਨੇਤਾ ਅਨੁਸਾਰ ਬਾਬਾ ਪਿਛਲੇ ਅੱਠ ਨੌਂ ਸਾਲਾਂ ਤੋਂ ਸੇਵਾ ਕਰ ਰਿਹਾ ਤੇ ਕਿਸੇ ਤੋਂ ਕੁਝ ਨਹੀਂ ਮੰਗਦਾ, ਜੋ ਵੀ ਸ਼ਰਧਾ ਨਾਲ ਦਿੰਦਾ ਉਹ ਲੈਂਦਾ ਹੈ। ਬਾਬਾ ਕਾਲੀ ਮਾਤਾ ਤੇ ਪੀਰ ਬਾਬਾ ਦੀ ਉਪਾਸਨਾ ਕਰਦਾ ਹੈ। ਜਾਣਕਾਰੀ ਦੇ ਮੁਤਾਬਕ ਬਾਬੇ ਦਾ ਪਹਿਲਾਂ ਵੀ ਨਿਹੰਗ ਸਿੰਘਾਂ ਦੇ ਨਾਲ ਵਿਵਾਦ ਹੋ ਚੁੱਕਾ ਹੈ।